ਕਿ ਬਦਲ ਨਹੀਂ ਬਦਲਦਾ। ਬੇਸਪੀਡ ਕਿੱਥੇ ਲੱਗਿਆ? ਬੇਸਪੀਡ ਕਿੱਥੇ ਲੱਗਿਆ? ਜੇ ਕੋਈ ਆਖਣ ਦੇਵੇ ਕੋਈ ਲੈ ਕੇ ਆਪਣੇ ਦੀ ਪੜੀ ਹੋਈ ਆ। ਜੇ ਇਹਨੂੰ ਬ੍ਰੇਕ ਕਿੰਨਾ ਹੀ ਦਬਕੋ ਲੱਗਦਾ। ਜਦੋਂ ਕਾਪੜਾ ਟੁੱਟ ਮਾਰਿਆ। ਤੇ ਮੁੱਕੇ ਤੇ ਮੁੱਕੇ ਦਾ ਤਾਂ ਹੋ ਗਿਆ। ਕਿ ਕਿੰਨੀ ਵਾਦਿਆ ਲਾ। ਤੇ ਇਹ ਨੂੰ ਪਤਾ ਕਰਦਾ। ਉਹ ਕੋਸ਼ਾ ਇੱਕ ਨਾਲ ਜੜੇ ਅੱਗੇ ਨਾ ਕੋਈ ਛੇ ਜਾਣੇ ਵਿੱਚ। ਮਾਰਾ ਕੀ ਕੀ ਦੇ। ਮਾਰਾ ਆਪਣੇ ਕੋਤੇ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਪੜੀਆਂ ਨਾ ਮੈਨੂੰ ਨਹੀਂ ਪਤਾ ਕੰਦ ਨਹੀਂ ਦਿੱਤਾ ਸੀ। ਬਸ ਕੀ ਮਤਲਬ ਆ ਰਿਹਾ ਕੀ ਨਹੀਂ। ਤੂੰ ਲੋਾਇਕਾ ਚੋਕਾ ਪਾਣੀ ਤੇ ਚੰਗੇ ਕੋਲ ਹੈ ਨਾ ਚੰਗੇ ਪਾਣੀ ਦਾ ਜਿਹਦੇ ਬੰਦੇ ਨੂੰ ਇਹਦੇ ਤੇ ਟ੍ਰੇਨ ਕਰੋਗੇ ਨਾ ਕਿ ਪਿਆਰ ਕਰਦੇ ਕਿ ਬੰਦਾ ਬਾਤ ਨੂੰ ਕੱਢ ਲੈ ਦੇ ਰੱਖੀ ਉਹਦੇ ਛੋਟਾਰੇ ਬੱਚਾ ਵਸਤਾ ਖਾਲਦਾ ਉੱਥੇ ਦੋ ਚਾਰ ਜਣੇ ਘੋਤੇ ਹੀ ਮੋਟਰਸਾਈਕਲ ਲੈ ਕੇ ਆਪਣੀ ਆਹ ਭਾਜੀ ਪੈਂਦੀ ਨਾਲ ਹੀ ਤੇ ਤੇਰਾ ਜਿਹੜਾ ਮਾਰਨ ਆਇਆ ਨਾ ਇਧਰ ਦੀ ਸਾਈਡ ਤੇ ਆਏ ਹਨੀ ਆਏ ਪਿੱਛੇ ਦੀ ਆ ਤੇ ਦੁਪਹਿਰ ਫਿਕਰ ਦੁਪਹਿਰ ਨਾਮ ਗੁਰਮੇਰ ਸਿੰਘਾ ਤੇ ਮੈਂ ਮੇਰੀ ਸਾਡੀ ਪਹਿਲੀ ਆ ਉਹਦੇ ਜੂ ਮੈਂ ਚੱਲਾ ਸੀ ਤੇ ਕਿਹਾ ਕਿ ਨਾ ਚੀਕਾ ਨਾ ਮਾਰੋ ਘਰ ਸਾਡੇ ਲੱਗ ਗਏ ਆ ਤੇ ਉਹਨਾਂ ਨੇ ਮੈਨੂੰ ਜ਼ਬਰਦਸਤੀ ਫਾਰਕੇ ਵਿੱਚ ਗੋਤੇ ਦਿੱਤੇ ਸਾਰਿਆਂ ਨਿਵਾੜੀ ਵੜੀ ਤੇ ਜਿੱਦੋਂ ਮੈਂ ਬਾਹਰ ਆ ਕੇ ਕਾਰ ਚੱਲਾ ਤੇ ਉਹਨਾਂ ਨੇ ਕੁਟਿਆ ਮੇਰਾ ਦੰਦ ਤੋੜਤਾ ਵਾ ਤੇ ਇਹਨਾਂ ਸਿਰ ਤੇ ਵੀ ਸੱਟ ਮਾਰੀ ਤੇ ਲੱਤਾਂ ਤੇ ਲਾਇਆ ਛੱਡੀ ਤੇ ਮੇਰੇ ਇੱਥੇ ਤੇ ਇੱਥੇ ਮਾਰੀ ਜੈਨਾਂ ਸਤਾ ਕਿਨੇ ਮੁੜਿਆ ਇਹ ਸ਼ੇਰ ਜੋ ਨਹੀਂ ਤੂੰ ਕੀ ਕਹਿ ਇਹਨਾਂ ਨੂੰ ਮੈਂ ਕਿਹਾ ਨਾ ਬੰਬੀ ਤੇ ਚੀਕਾ ਮਾਰੋ ਸਾਡੇ ਇਹ ਆਖਿਆ ਤਾਂ ਨਾ ਜ਼ਬਰਦਸਤ ਗੁਲਕੋਤੇ ਦਿੱਤੇ ਤੇ ਕੁੱਟਿਆ ਅੱਜ ਕੀ ਹੋਇਆ ਨਾ ਬੋ ਕਦੋਂ ਕੁੱਟਿਆ ਇਹ ਕੋਈ ਲੱਤਾਂ ਮਾਰਨਦੇ ਤੇ ਕਈ ਡੰਡਿਆਂ ਨਾਲ ਕੁੱਟਣਦੇ ਸੀ ਕਿੱਥੇ ਤੇ ਛੱਟ ਲੱਗੀ ਹੁਣ ਹੁਣ ਇੱਥੇ ਲੱਗੀ ਜੇ ਤੇ ਇੱਥੇ ਤੇ ਲੱਤ ਤੇ ਲਾਈ ਤੇ ਦੰਦ ਦੇ ਆਦੰਤ ਇੱਕ ਅੰਝ ਦੇ ਸਾਲ ਹੁਣ ਚੱਕਰ ਆਉਂਦੇ ਤਾਂ ਜੋ ਉੱਠਣਾ ਹਾਂਜੀ ਬੇਟੇ ਦਾ ਨਾ ਗੁਰਮੇਹਰ ਸਿੰਘ ਆ ਮੇਰਾ ਨਾਮ ਮੀਰਾ ਮੈਂ ਇਹਦੀ ਮਦਰ ਲੱਗਦੀ ਆ ਇਹ ਸਾਡੇ ਨਾ 8:30 ਦਾ ਟਾਈਮ ਆ 8:30 ਦਾ ਟਾਈਮ ਆ ਤੇ ਇਹਨੂੰ ਮੈਂ ਕਿਹਾ ਗੁਰਮੇਹਰ ਲਾਗੇ ਬੰਬੀ ਤੇ ਚੀਕਾ ਮਾਰਦੇ ਪਏ ਆ ਬੜੀ ਸ਼ਰਾਰਤੀ ਬਾਜੀ ਕਰਦੇ ਪਏ ਆ ਤੇ ਜਾ ਕੇ ਤੂੰ ਵੇਖ ਕੀ ਗੱਲ ਆ ਸਾਡੇ ਨਾਲ ਹੀ ਮਤਲਬ ਪੈਲੀ ਲੱਗਦੀ ਉੱਥੇ ਤੇ ਸਾਡੇ ਏਰੀਆ ਵਿੱਚ ਹੀ ਸਾਡੇ ਮਤਲਬ ਆਪਣੇ ਵਿੱਚ ਬੱਚਾ ਵਾ ਤੇ ਉਹਦਾ 5 6 ਫੁੱਟ ਦਾ ਚਮੱਚ ਬੱਚਾ ਜਿਹੜਾ ਤੇ ਇਹ ਵਿਚਾਰਾ ਉੱਥੇ ਗਿਆ ਸਾਈਕਲ ਲੈ ਕੇ ਤੇ ਮੁੰਡੇ ਨੂੰ ਉਹਨਾਂ ਨੇ ਕੀ ਆਖਦੇ ਇਹਨੇ ਇਹੀ ਗੱਲ ਆਖੀ ਹੋਣੀ ਆ ਜਾਂ ਬੱਚੇ ਆ ਜਾਂ ਇਹਨੇ ਆਖਿਆ ਵੀ ਮਤਲਬ ਮੈਨੂੰ ਤੁਸੀਂ ਇੱਥੇ ਨਾ ਚੀਕਾ ਮਾਰੋ ਗਾਲਾਂ ਨਾ ਕੱਢੋ ਵੀ ਤੇ ਇਹਨੂੰ ਫੜ ਕੇ ਤੇ ਵਿਚਾਰੇ ਨੂੰ ਉਹਨਾਂ ਨੇ ਗੋਤੇ ਦਿੱਤੇ ਬਾਕੀ ਇਹਦੇ ਨਾਲ ਸਾਰੀ ਘਟਨਾ ਹੋਈ ਇਹਨੂੰ ਸਾਰਾ ਪਤਾ ਵਾ ਕਿੰਨੇ ਜਣੇ ਸੀ ਉਹ 6 ਜਣੇ ਸੀ ਤੇ ਜਦੋਂ ਮੈਂ ਵੇਖਿਆ ਨਾ ਉਹ ਮਿਲਕੀ 4 ਜਣੇ ਪਰਲੀ ਸਾਈਡ ਬੰਬੀ ਆ ਪਿਆ ਵਾ ਉੱਥੇ ਖਲੋਤੇ ਸੀ ਮੋਟਰਸਾਈਕਲ ਤੇ ਕਿਤੇ ਕਿਤੇ ਮਾਰੀ ਸਾਡੇ ਇਹਦੇ ਇੱਕ ਤੇ ਦੰਦ ਉਹਦਾ ਟੁੱਟ ਗਿਆ ਇੱਕ ਦੰਦ ਤੇ ਪਾਣੀ ਕੀ ਕਹੀਦਾ ਦੱਸਦਾ ਜਾਂ ਕੁਛ ਵੀ ਮੈਨੂੰ ਨਹੀਂ ਪਤਾ ਇਹਦੇ ਬਾਰੇ ਵੀ ਕੀ ਮਾਰਿਆ ਹਨਾ ਇੱਕ ਇਹਦੀ ਲੱਤ ਇੱਥੇ ਆ ਇਹ ਚੀਜ਼ ਤੇ ਇੱਕ ਇਹਦੀ ਆ ਮਰ ਕੇ ਦਿਲ ਤੇ ਮਾਰਿਆ ਵਾ ਕਿ ਇੱਕ ਇੱਥੇ ਆ ਇੱਕ ਸਿਰ 'ਚ ਕਿੰਨੀ ਕੇਜ ਦੇ ਹੁੰਦੇ ਨੇ ਉਹ ਭਾਜੀ ਤਕਰੀਬਨ ਦੂਰੋਂ ਦੇਖਣ 'ਚ ਤੇ ਸਿਆਣੇ ਲੱਗਦੇ ਹੀ ਜਿੱਦੋਂ ਮੈਂ ਬਾਜ ਮਾਰੀ ਆ ਨਾ ਹੁੰਨੇ 20 21 ਦੇ ਜਾਂ ਕੋਈ ਮਰ ਕੇ ਅੱਜ ਜਿੰਨੇ ਕੁੱਟਿਆ ਹੋਏਗਾ ਛੋਟੀ ਥੋੜੀ ਇਸ ਦਾ ਹੋਏਗਾ ਹਾਂ ਇੱਕ ਨੂੰ ਜਾਣਦੇ ਆ ਉਹ ਢਾਬੀ ਮੱਲੇ ਦਾ ਮੁੰਡਾ ਵਾ ਇੱਕ ਤੇ ਉਹਦਾ ਨਾਮ ਇਹਨੇ ਜੱਕ ਦਾ ਵੀ ਖੂਨ ਦੀ ਉਲਟੀ ਮਾਰੀ ਫਿਰ ਉੱਥੋਂ ਮੈਨੂੰ ਡਾਊਟ ਜਾ ਹੋ ਗਿਆ ਫਿਰ ਮੈਂ ਇੱਥੇ ਆਪਣੇ ਨਿਸ਼ਾਰਾ ਮੱਜਾ ਸਿੰਘ ਲੈ ਆਇਆ ਜੀ ਮਹੇ ਮੁਰਦੀ ਸਾਹਿਬ ਹੁੰਦਾ ਦੀ ਆ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਆ ਹਣ ਚੱਕਰ ਜਦੋਂ ਵੀ ਮੈਂ ਮਤਲਬ ਇਹਨੂੰ ਚੋਕਦੀਆਂ ਤੇ ਚੱਕਰ ਆ ਜਾਂਦਾ ਵਾ ਤੇ ਨਾ ਰੋਟੀ ਉਹਦੇ ਦੀ ਖਾਂਦੇ ਆ ਵਾ ਸਿਰਫ ਇੱਕ ਲਿਕਵਿਟੀ ਕੁਛ ਦੇਣ ਨਹੀਂ ਆ ਕੀ ਮੰਗ ਕਰ ਰਹੇ ਮੰਗ ਭਾਜੀ ਇਨਸਾਫ ਚਾਹੀਦਾ ਸਾਨੂੰ ਵੀ ਅੱਜ ਤੁਹਾਡੇ ਡੇਰੇ ਤੇ ਆ ਕੇ ਸਾਡੇ ਐਡਾ ਦੂਰ ਏਰੀਆ ਪੈਂਦਾ ਸਾਡੇ ਬੱਚੇ ਨੂੰ ਆ ਕੇ ਕੁੱਟ ਜਾਂਦੇ ਕੁਝ ਵੀ ਹੋ ਸਕਦਾ ਸੀ ਫਿਰ ਕਿੰਨੂ ਇਹ ਮਤਲਬ ਕਹਿਣਾ ਸੀ ਕੁੜਿਆ ਸੁਣੀ ਕਰ ਤੋ ਹਾਂ ਮੇਰੇ ਹਸਬੰਡ ਯੂਐਸ ਯੂਐਸ ਹਾਂ ਅਮਰੀਕਾ ਚ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜ਼ਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟ ਨਹੀਂ ਦੇਵਾਂਗੀ ਬੇਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658